ਤੇ ਚੜ ਜਾਂਦਾ, ਆਂਢ ਗੁਆਂਢ ਸਾਨੂੰ ਨਹਾਉਣ ਦੀ ਬਹੁਤ ਤੰਗੀ ਹੁੰਦੀ ਆ। ਅਸੀਂ ਕਿਸੇ ਵੇਲੇ ਬਾਥਰੂਮ ਕਰਨ ਤੋਂ ਵੀ ਬਹੁਤ ਔਖੇ ਹੋ ਜਾਂਦੇ ਹਾਂ। ਨਾ ਤਾਂ ਅਸੀਂ ਕਿਸੇ ਨੂੰ ਕਹਿ ਹੀ ਸਕਦੇ ਵੀ ਉੱਤਰ ਜੋ ਥੱਲੇ, ਕਿਸੇ ਦੇ ਕੋਠੇ ਤੋਂ ਉਤਾਰਿਆ ਨਹੀਂ ਜਾ ਸਕਦਾ।
ਬਿਲਕੁਲ।
ਹਾਂਜੀ।
ਤੇ ਕੀ ਹੁਣ ਮੰਗ ਕਰਦੇ, ਕੀ ਹੋਣਾ ਚਾਹੀਦਾ ਜੀ?
ਮੈਂ ਇਹੋ ਹੀ ਭੈਣ ਭਰਾ ਨੂੰ ਕਹਿਣਾ ਚਾਹੁੰਦੀ ਹਾਂ, ਜਿਹੜੇ ਵੀ ਕੋਈ ਮਦਦ ਕਰਦੇ ਆ, ਸਾਡੀ ਵੀ ਕੋਈ ਮਦਦ ਕੀਤੀ ਜਾਵੇ, ਮੈਂ ਆਪਣੀਆਂ ਧੀਆਂ ਨੂੰ ਛੱਤ ਦੇ ਥੱਲੇ ਬਹਾ ਸਕਾਂ। ਇਹੋ ਮਦਦ ਕਰਨੀ।
ਹਾਂਜੀ ਹੋ ਗਾਂ ਮਟਿਆਰਾਂ ਨੇ, ਗਾਂ ਵਿਆਹ ਸ਼ਾਦੀਆਂ ਵੀ।
ਹਾਂਜੀ, ਬਿਲਕੁਲ ਬਿਲਕੁਲ।
ਬਿਲਕੁਲ ਜੀ।
ਬਹੁਤ ਤੰਗੀ ਹੈ।
ਬਹੁਤ ਔਖੇ ਹੈ ਨਾ।
ਹਾਂਜੀ।
ਤੇ ਸੱਸ ਸਹੁਰਾ ਕਿਵੇਂ ਆ ਕਿੰਨਾ ਦੇ, ਕਿਵੇਂ ਠੀਕ ਆ, ਕੀ ਹਾਲਾਤ ਇਹਨਾਂ ਦੇ?
ਨਹੀਂ, ਇਹ ਪਹਿਲਾਂ ਤਾਂ ਜਦੋਂ ਠੀਕ ਸੀ, ਮੈਨੂੰ ਲੋੜ ਹੀ ਨਹੀਂ ਕੋਈ ਮਦਦ ਮੰਗਣ ਦੀ, ਕਿਤੇ ਲੋੜ ਨਹੀਂ ਪਈ ਮੈਨੂੰ।
ਹਾਂ
ਹੁਣ ਇਹ ਬਹਿ ਗਏ ਆ ਤੇ ਹੁਣ ਮੈਨੂੰ ਮਦਦ ਦੀ ਬਹੁਤ ਜ਼ਰੂਰਤ ਆ। ਹੁਣ ਮੇਰੀ ਸੱਸ ਦਾ ਵੀ ਚੂਕਣਾ ਟੁੱਟਾ, ਮੈਂ ਪੱਟੇ ਲਵਾਉਣੀ ਆ ਇਹਨਾਂ ਨੂੰ, ਤੇ ਹੁਣ ਥੋੜਾ ਜਿਹਾ ਡੰਡੇ ਨਾਲ ਤੁਰਨ ਲੱਗ ਗਏ ਆ, ਪਰ ਪਰ ਹੁਣ ਕਾਮਯਾਬ ਨਹੀਂ ਹੋ ਸਕਦੇ, ਕੋਈ ਕੰਮ ਕਾਰ ਨਹੀਂ ਮੇਰੇ ਨਾਲ ਕਰਾ ਸਕਦੇ।
ਬਿਲਕੁਲ, ਉਹ ਵੀ ਇਲਾਜ ਹੋਣ ਵਾਲਾ ਪਿਆ ਮਾਤਾ ਦਾ ਵੀ ਜੀ।
ਹਾਂਜੀ। ਹਾਂਜੀ, ਇਲਾਜ ਹੋਣ ਵਾਲਾ, ਇਲਾਜ ਖੁਣੋਂ ਹੀ ਬਸ ਵੀ ਹੋ।
ਹਾਂ, ਗਰੀਬ ਬੰਦਾ ਚਲੋ ਪੱਟਾ ਪੁੱਟਾ ਲਾ ਕੇ ਟਾਈਮ ਗੁਜ਼ਾਰਾ ਕਰਦਾ ਵੀ ਚੱਲ।
ਹਾਂਜੀ। ਬਸ ਹਾਂਜੀ, ਪੂਰਾ ਇਲਾਜ ਨਹੀਂ ਹੋ ਰਿਹਾ ਇਹਨਾਂ ਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਇਹ ਧੀ ਆ, ਤੇ ਕਿੰਨਵੀਂ ਚ ਪੜ੍ਹਦੇ ਬੱਚੇ ਜੀ?
ਇਹਨਾਂ ਨੇ ਬਾਰਾਂ ਕਰ ਲਈ ਆ, ਗਾੜੀ ਪੜ੍ਹਾਈ ਨਹੀਂ ਹੋ ਸਕਦੀ ਇਹਨਾਂ ਪੈਸੇ ਖੁਣੋ।
ਪੈਸੇ ਖੁਣੋ ਹਨਾ।
ਹਾਂਜੀ।
ਜੇ ਪੈਸਾ ਹੁੰਦਾ ਤੇ ਹਰ ਇੱਕ ਦਾ ਦਿਲ ਕਰਦਾ ਵੀ ਬੱਚੇ।
ਹਾਂਜੀ ਹਾਂਜੀ, ਮੈਂ ਗਾੜੀ ਪੜ੍ਹਾਵਾਂ ਇਹਨਾਂ ਨੂੰ, ਕੋਈ ਬਣਾ ਸਕਾਂ। ਗਾੜੀ ਪੜ੍ਹਾਈ ਰੁਕ ਗਈ ਇਹਨਾਂ ਦੀ।
ਬਿਲਕੁਲ ਜੀ, ਬਿਲਕੁਲ। ਜੀ ਜੀ।
ਹਾਂਜੀ।
ਤੇ ਇਹ ਧੀ ਕਿੰਨਵੀਂ ਚ ਪੜ੍ਹਦੀ ਹੈ ਜੀ?
ਇਹ ਗਿਆਰ੍ਹਵੀਂ ਚ ਪੜ੍ਹਦੀ ਹੈ, ਵੀ ਬਾਰਾਂ ਤੱਕ ਪੜ੍ਹੂਗੀ ਜਿੰਨਾ ਚਿਰ ਸਰਕਾਰੀ ਆ, ਮੁੜ ਕੇ ਗਾੜੀ ਨਹੀਂ, ਮੇਰੇ ਤੋਂ ਸਹਾਇਤਾ ਨਹੀਂ ਹੈਗੀ ਇੰਨੇ ਪੜ੍ਹਾਉਣ ਜੋਗੀ।
ਤੇ ਆਪ ਤੁਸੀਂ ਕੀ ਕੰਮ ਕਾਰ ਕਰਦੇ?
ਆ ਮੈਂ ਘਰਾਂ ਦੇ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਹੋਈ ਆ।
ਵੀ ਹਾਂਜੀ ਹਾਂਜੀ, ਕੰਮ ਕਾਰ ਕਰਕੇ ਪੋਚੇ ਲਾ ਲਓ ਜਾਂ ਕੁਛ ਹੈ ਨਾ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਬਿਲਕੁਲ ਜੀ। ਵੇਖੋ, ਭੈਣ ਬਹੁਤ ਮਜਬੂਰ ਆ, ਤੇ ਕੀ ਹੋਣਾ ਚਾਹੀਦਾ ਪੁੱਤ, ਕੀ ਕਹਿਣਾ ਚਾਹੁੰਦੇ ਤੁਸੀਂ? ਤੁਹਾਡੇ ਪਾਪਾ ਨੂੰ ਕਿੰਨਾ ਚਿਰ ਹੋ ਗਿਆ?
ਚੌਦਾਂ ਸਾਲ ਹੋ ਗਏ ਸਾਡੇ ਪਾਪਾ ਨੂੰ।
ਚੌਦਾਂ ਸਾਲ ਹਨਾ। ਤੇ ਪੜ੍ਹਾਈ ਪੜ੍ਹਨ ਨੂੰ ਦਿਲ ਕਰਦਾ?
ਹਾਂਜੀ। ਹਾਂਜੀ, ਅੱਗੇ ਪੜ੍ਹਨ ਨੂੰ ਦਿਲ ਤੇ ਕਰਦਾ, ਪਰ ਪੈਸਿਆਂ ਦੀ ਕਮੀ ਨਾਲ ਉਹ ਵੀ ਨਹੀਂ ਪੜ੍ਹਿਆ ਜਾਣਾ ਹੁਣ। ਪਹਿਲਾਂ ਦਾਦੂ ਕਮਾਉਂਦੇ ਸੀ ਤੇ ਸਾਡੀ ਫੀਸਾਂ ਦਿੱਤੀਆਂ ਜਾਂਦੀਆਂ, ਹੁਣ ਤੇ ਉਹ ਵੀ ਨਹੀਂ ਦਿੱਤੀਆਂ ਜਾਂਦੀਆਂ।
ਹੁਣ ਦਾਦਾ ਜੀ ਵੀ ਨਹੀਂ ਕੰਮ ਤੋਂ ਬੈਠ ਗਏ ਹਨਾ।
ਹਾਂਜੀ।
ਹਾਂਜੀ, ਗੋਡੇ ਨਹੀਂ ਕੰਮ ਕਰਦੇ ਉਹਨਾਂ ਦੇ।
ਬਿਲਕੁਲ। ਫੋਨ ਨੰਬਰ ਕਿੰਨਾ ਹੈ ਪੁੱਤ?
ਇਕਿਆਸੀ ਚਾਰ ਸਤਾਹਠ ਪੈਂਹਠ ਚਾਰ ਦਸ।
ਦੁਬਾਰਾ ਫਿਰ ਦੱਸਿਓ ਜੀ।
ਇਕਿਆਸੀ ਚਾਰ ਸਤਾਹਠ ਪੈਂਹਠ ਚਾਰ ਦਸ।
ਇਹ ਪਰਿਵਾਰ ਦਾ ਨੰਬਰ ਆ। ਤੇ ਹਾਂ ਧੀਏ, ਪੜ੍ਹਨ ਨੂੰ ਦਿਲ ਕਰਦਾ?
ਹਾਂਜੀ।
ਕਿੰਨੀ ਆ, ਪਲੱਸ ਟੂ ਚ ਹੋ ਗਿਆ ਜੀ?
ਨਹੀਂ, ਪਲੱਸ ਟੂ ਹੋ ਗਈ ਹੈ।
ਹੋ ਗਈ ਆ ਹਨਾ। ਤੇ ਗਾਂ ਪੜ੍ਹਨ ਨੂੰ ਦਿਲ ਕਰਦਾ, ਤੇ ਕੀ ਕਾਰਨ ਆ ਜਿਹੜਾ ਹੁਣ ਪੜ੍ਹਾਈ ਛੱਡਣੀ ਪਈ?
ਉਹ ਦਾਦੂ ਦਾਦੀ ਦੇ ਬਹਿਣ ਦੇ ਕਾਰਨ ਕਿ ਪੈਸਿਆਂ ਦੀ ਕਮੀ ਆ ਗਈ ਹੁਣ, ਤਾਂ ਕਰਕੇ ਛੱਡਣੀ ਪਈ ਪੜ੍ਹਾਈ। ਹਾਂਜੀ।
ਬਿਲਕੁਲ ਜੀ, ਪੜ੍ਹਨਾ ਚਾਹੁੰਦੇ ਹਨਾ।
ਹਾਂਜੀ।
ਫੋਨ ਨੰਬਰ ਕਿੰਨਾ ਹੈ?
ਇਕਿਆਸੀ ਚਾਰ ਸਤਾਹਠ ਪੈਂਹਠ ਚਾਰ ਦਸ।
ਇਹ ਪਰਿਵਾਰ ਦਾ ਨੰਬਰ ਆ ਜੀ, ਤੁਸੀਂ ਸੰਪਰਕ ਕਰ ਸਕਦੇ ਆ। ਹਾਂਜੀ ਮਾਤਾ ਜੀ। ਹਾਂਜੀ ਵੀਰ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਕਿਰਤਵਾਲ, ਛੋਟੀ ਕਿਰਤਵਾਲ ਦੇ ਵਿੱਚ ਜੀ। ਇਹ ਇੱਕ ਬਹੁਤ ਹੀ ਗਰੀਬ ਪਰਿਵਾਰ ਹੈ ਜੀ, ਦੁੱਖਾਂ ਨਾਲ ਭਰੀ ਕਹਾਣੀ ਆ, ਕਿਉਂਕਿ ਭੈਣ ਦਾ ਪਤੀ ਨੂੰ ਚੌਦਾਂ ਪੰਦਰਾਂ ਸਾਲ ਦੇ ਲਗਭਗ ਹੋ ਗਿਆ ਪੂਰਾ ਹੋਏ ਨੂੰ, ਦੋ ਧੀਆਂ ਇੱਕ ਕਾਕਾ, ਉਹ ਵੀ ਹੈਂਡੀਕੈਪ ਆ ਜੀ। ਤੇ ਬਜ਼ੁਰਗ ਹੈਗੇ ਨੇ ਦਾਦਾ ਜੀ ਤੇ ਦਾਦੀ ਜੀ। ਹੁਣ ਉਹ ਵੀ ਕਮਾਈ ਦਾ ਸਾਧਨ ਬਾਈ ਜੀ ਬਿਲਕੁਲ ਨਹੀਂ ਹੈਗਾ ਤੇ ਸਕੂਲ ਦੇ ਖਰਚਾ, ਫੀਸਾਂ, ਦਾਖਲੇ ਨਹੀਂ ਦੇ ਸਕਦੇ। ਬਾਕੀ ਆਪਾਂ ਸਾਰੀ ਗੱਲਬਾਤ ਪਰਿਵਾਰ ਤੋਂ ਜਾਣਾਂਗੇ। ਵੇਖੋ, ਆਹ ਕੱਲ ਕਿਸੇ ਨੂੰ ਕਹਿ ਕੇ ਤੇ ਥੋੜਾ ਬਹੁਤ ਬਣਵਾਇਆ ਜੀ, ਸਿਰ ਲਕਾਵਾ ਵੀ ਨਹੀਂ ਹੈਗਾ ਜਿੱਥੇ ਬਾਥਰੂਮ ਦੇ ਵਿੱਚ ਧੀਆਂ ਨਹਾ ਸਕਣ, ਇਸ਼ਨਾਨ ਕਰ ਸਕਣ। ਕੋਈ ਛੱਤ ਨਹੀਂ ਹੈਗੀ ਬਾਥਰੂਮਾਂ ਤੇ, ਤੁਸੀਂ ਦੇਖ ਸਕਦੇ ਜੇ। ਇਹ ਵੀ ਬਣਨ ਵਾਲੇ ਆ ਤੇ ਬਾਕੀ ਕਮਰੇ ਜ਼ਰੂਰ ਦਿਸ ਰਹੇ ਆ ਵੀ, ਪਰ ਇਹਨਾਂ ਦੀ ਛੱਤਾਂ ਕਮਜ਼ੋਰ ਆ ਤੇ ਕਮਰੇ ਬਹੁਤ ਜ਼ਿਆਦਾ ਡੂੰਘੇ ਆ ਜੀ। ਬਾਕੀ ਆਪਾਂ ਭੈਣਾਂ ਤੋਂ ਆ ਵੇਖੋ, ਚੁੱਲ੍ਹਾ ਬਲ ਰਿਹਾ ਏ ਤੇ ਸਿਲੰਡਰ ਵੀ ਮੈਨੂੰ ਲੱਗਦਾ ਨਹੀਂ ਹੈਗਾ ਤੇ ਪਾਥੀਆਂ ਪੂਥੀਆਂ ਬਾਲ ਕੇ ਆਪਦੇ ਆਪ ਭੈਣਾਂ ਗੁਜ਼ਾਰਾ ਕਰਦੀਆਂ ਨੇ। ਤੇ ਪੂਰੇ ਚੌਦਾਂ ਪੰਦਰਾਂ ਸਾਲ ਦੇ ਲਗਭਗ ਇਹਨਾਂ ਦਾ ਪਤੀ ਭੈਣ ਦਾ ਪੂਰਾ ਹੋਏ ਨੂੰ ਹੋ ਚੁੱਕਿਆ। ਬਾਕੀ ਆਪਾਂ ਸਾਰੀ ਗੱਲ ਬਾਤ ਜਾਣਦੇ ਹਾਂ ਪਰਿਵਾਰ ਕੋਲੋਂ, ਕੀ ਕਹਾਣੀ ਹੈ ਜੀ ਇਹਨਾਂ ਦੀ। ਬਾਕੀ ਆਪਾਂ ਭੈਣ ਤੋਂ ਜਾਣਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਭੈਣ ਜੀ ਆਪਣਾ, ਪਿੰਡ ਕਿਹੜਾ ਆਪਣਾ ਤੇ ਕੀ ਹਾਲਾਤ ਆ, ਕੀ ਗੱਲਬਾਤ ਆ ਜੀ ਕਹਾਣੀ ਘਰ ਦੀ ਜੀ?
ਸਤਿ ਸ਼੍ਰੀ ਅਕਾਲ। ਸੁਮਨਜੀਤ। ਕਿਰਤੋਵਾਲ ਖੁਰਦ। ਮੇਰੇ ਪਤੀ ਨੂੰ ਚੌਦਾਂ ਸਾਲ ਹੋ ਗਏ ਇੱਦਾਂ ਪੂਰੇ ਹੋਏ ਨੂੰ। ਮੇਰੀਆਂ ਦੋ ਬੇਟੀਆਂ, ਇੱਕ ਬੇਟਾ ਹੈ ਤੇ ਉਹਨਾਂ ਦੇ ਵੀ ਪੈਰ ਨਹੀਂ, ਮੈਂ ਠੀਕ ਨਹੀਂ ਆ ਬੇਟੇ ਮੇਰੇ ਦੇ, ਉਹਨਾਂ ਦੇ ਵੀ ਪੈਰ ਜਿਹੜੇ ਆ ਵਿੰਗੇ ਆ।
ਹੈਂਡੀਕੈਪ ਆ ਜੀ।
ਹਾਂਜੀ ਹਾਂਜੀ। ਤੇ ਮੈਂ ਇਹੋ ਚਾਹੁੰਦੀ ਹਾਂ ਜਿਹੜੇ ਵੀ ਭੈਣ ਭਰਾ ਕੋਈ ਵੀ ਸਹਾਇਤਾ ਕਰਦੇ ਤੇ ਸਾਡੀ ਵੀ ਸਹਾਇਤਾ ਕਰਨ। ਮੇਰੀਆਂ ਬੱਚਿਆਂ ਦੀ ਪੜ੍ਹਾਈ ਵੀ ਰੁਕ ਗਈ ਇੱਕ ਫੀਸਾਂ ਕੋਲੋਂ ਹੀ, ਤੇ ਮੈਂ ਇਹਦੀਆਂ ਛੱਤਾਂ ਵੀ ਜਿਹੜੀਆਂ ਉਹ ਵੀ ਡਿੱਗਣ ਵਾਲੀਆਂ, ਸਿਉਂਕ ਬਹੁਤ ਲੱਗੀ ਹੋਈ ਆ। ਜਦੋਂ ਮੀਂਹ ਆਉਂਦਾ ਵਿੱਚ ਪਾਣੀ ਵੀ ਪੈ ਜਾਂਦਾ, ਡੂੰਘੇ ਬਹੁਤ ਆ। ਤੇ ਮੈਂ ਭੈਣ ਭਰਾਵਾਂ ਨੂੰ ਇਹੋ ਹੀ ਬੇਨਤੀ ਕਰਦੀ ਹਾਂ ਕਿ ਮੇਰੀਆਂ ਮਦਦ ਕਰਨੀ ਜਾਵੇ।
ਤੇ ਨਹਾਉਣ ਨੂੰ ਛੱਤ ਵੀ ਵੇਖ ਲਓ ਧੀਆਂ ਦੇ,
ਨਹੀਂ ਹੈਗੀ।
ਕਮਰੇ ਕੁਮਰੇ ਸਾਰੇ ਹਿਸਾਬ ਨਾਲ ਡਿੱਗਣ ਵਾਲਾ ਹਿਸਾਬ ਹੀ ਆ ਜੀ।
ਹਾਂਜੀ ਹਾਂਜੀ ਬਿਲਕੁਲ।
ਛੱਤਾਂ ਜਿਵੇਂ ਬਾਥਰੂਮ ਦੀ ਵੀ ਜ਼ਰੂਰਤ ਆ।
ਹਾਂਜੀ, ਜਦੋਂ ਕੋਈ ਕੋਠੇ ਤੇ ਚੜ੍ਹ ਜਾਂਦਾ ਆਂਢ ਗੁਆਂਢ, ਸਾਨੂੰ ਨਹਾਉਣ ਦੀ ਬਹੁਤ ਤੰਗੀ ਹੁੰਦੀ ਆ।
ਬਿਲ
ਅਸੀਂ ਕਿਸੇ ਵੇਲੇ ਬਾਥਰੂਮ ਕਰਨ ਤੋਂ ਵੀ ਬਹੁਤ ਔਖੇ ਹੋ ਜਾਂਦੇ ਹਾਂ। ਨਾ ਤਾਂ ਅਸੀਂ ਕਿਸੇ ਨੂੰ ਕਹਿ ਹੀ ਸਕਦੇ ਵੀ ਉੱਤਰ ਜੋ ਥੱਲੇ, ਕਿਸੇ ਦੇ ਕੋਠੇ ਤੋਂ ਉਤਾਰਿਆ ਨਹੀਂ ਜਾ ਸਕਦਾ।
ਬਿਲਕੁਲ।
ਹਾਂਜੀ।
ਤੇ ਕੀ ਹੁਣ ਮੰਗ ਕਰਦੇ, ਕੀ ਹੋਣਾ ਚਾਹੀਦਾ ਜੀ?
ਮੈਂ ਇਹੋ ਹੀ ਭੈਣ ਭਰਾ ਨੂੰ ਕਹਿਣਾ ਚਾਹੁੰਦੀ ਹਾਂ, ਜਿਹੜੇ ਵੀ ਕੋਈ ਮਦਦ ਕਰਦੇ ਆ, ਸਾਡੀ ਵੀ ਕੋਈ ਮਦਦ ਕੀਤੀ ਜਾਵੇ। ਮੈਂ ਆਪਣੀਆਂ ਧੀਆਂ ਨੂੰ ਛੱਤ ਦੇ ਥੱਲੇ ਬਹਾ ਸਕਾਂ। ਇਹੋ ਮਦਦ ਕਰਨਾ।
ਹਾਂਜੀ, ਹੋ ਗਾਂ ਮਟਿਆਰਾਂ ਨੇ, ਗਾਂ ਵਿਆਹ ਸ਼ਾਦੀਆਂ ਵੀ।
ਹਾਂਜੀ, ਬਿਲਕੁਲ ਬਿਲਕੁਲ।
ਬਿਲਕੁਲ ਜੀ,
ਬਹੁਤ ਤੰਗੀ ਹੈ।
ਬਹੁਤ ਔਖੇ ਹੈ ਨਾ।
ਹਾਂਜੀ।
ਤੇ ਸੱਸ ਸਹੁਰਾ ਕਿਵੇਂ ਇਹਨਾਂ ਦੇ, ਕਿਵੇਂ ਠੀਕ ਆ, ਕੀ ਹਾਲਾਤ ਇਹਨਾਂ ਦੇ?
ਨਹੀਂ, ਇਹ ਪਹਿਲਾਂ ਤਾਂ ਜਦੋਂ ਠੀਕ ਸੀ, ਮੈਨੂੰ ਲੋੜ ਹੀ ਨਹੀਂ ਪਈ ਮਦਦ ਮੰਗਣ ਦੀ, ਕਿਤੇ ਲੋੜ ਨਹੀਂ ਪਈ ਮੈਨੂੰ।
ਹਾਂ
ਹੁਣ ਇਹ ਬਹਿ ਗਏ ਆ ਤੇ ਹੁਣ ਮੈਨੂੰ ਮਦਦ ਦੀ ਬਹੁਤ ਜ਼ਰੂਰਤ ਆ। ਹੁਣ ਮੇਰੀ ਸੱਸ ਦਾ ਵੀ ਚੂਕਣਾ ਟੁੱਟਾ, ਮੈਂ ਪੱਟੇ ਲਵਾਉਣੀ ਆ ਉਹਨਾਂ ਨੂੰ, ਤੇ ਹੁਣ ਥੋੜ੍ਹਾ ਜਿਹਾ ਡੰਡੇ ਨਾਲ ਤੁਰਨ ਲੱਗ ਗਏ ਆ, ਪਰ ਪਰ ਹੁਣ ਕੰਮ ਜਾਪ ਨਹੀਂ ਹੋ ਸਕਦੇ, ਕੋਈ ਕੰਮ ਕਾਰ ਨਹੀਂ ਮੇਰੇ ਨਾਲ ਕਰਾ ਸਕਦੇ।
ਬਿਲਕੁਲ, ਉਹ ਵੀ ਇਲਾਜ ਹੋਣ ਵਾਲਾ ਪਿਆ ਮਾਤਾ ਦਾ ਵੀ ਜੀ।
ਹਾਂਜੀ। ਹਾਂਜੀ, ਇਲਾਜ ਹੋਣ ਵਾਲਾ, ਇਲਾਜ ਖੁਣੋਂ ਹੀ ਬਸ ਵੀ ਹੁਣ।
ਹਾਂ, ਗਰੀਬ ਬੰਦਾ ਚਲੋ ਪੱਟਾ ਪੁੱਟਾ ਲਾ ਕੇ ਟਾਈਮ ਗੁਜ਼ਾਰਾ ਕਰਦਾ ਵੀ ਚੱਲ।
ਹਾਂਜੀ। ਬ ਹਾਂਜੀ, ਪੂਰਾ ਇਲਾਜ ਨਹੀਂ ਹੋ ਰਿਹਾ ਇਹਨਾਂ ਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਇਹ ਧੀ ਆ, ਤੇ ਕਿੰਨਵੀਂ ਚ ਪੜ੍ਹਦੇ ਬੱਚੇ ਜੀ?
ਇਹਨਾਂ ਨੇ ਬਾਰਾਂ ਕਰ ਲਈ ਆ, ਗਾੜੀ ਪੜ੍ਹਾਈ ਨਹੀਂ ਹੋ ਸਕਦੀ ਇਹਨਾਂ ਪੈਸੇ ਖੁਣੋ।
ਪੈਸੇ ਖੁਣੋ ਹਨਾ?
ਹਾਂਜੀ।
ਜੇ ਪੈਸਾ ਹੁੰਦਾ ਤੇ ਹਰ ਇੱਕ ਦਾ ਦਿਲ ਕਰਦਾ ਵੀ ਬੱਚੇ।
ਹਾਂਜੀ ਹਾਂਜੀ, ਮੈਂ ਗਾੜੀ ਪੜ੍ਹਾਵਾਂ ਇਹਨਾਂ ਨੂੰ, ਕੋਈ ਬਣਾ ਸਕਾਂ।
ਬਿਲਕੁਲ ਜੀ, ਬਿਲਕੁਲ।
ਗਾੜੀ ਪੜ੍ਹਾਈ ਰੁਕ ਗਈ ਇਹਨਾਂ ਦੀ।
ਜੀ ਜੀ।
ਹਾਂਜੀ।
ਤੇ ਇਹ ਧੀ ਕਿੰਨਵੀਂ ਚ ਪੜ੍ਹਦੀ ਹੈ ਜੀ?
ਇਹ ਗਿਆਰ੍ਹਵੀਂ ਚ ਪੜ੍ਹਦੀ ਹੈ, ਵੀ ਬਾਰਾਂ ਤੱਕ ਪੜ੍ਹੂਗੀ ਜਿੰਨਾ ਚਿਰ ਸਰਕਾਰੀ ਆ, ਮੁੜ ਕੇ ਗਾੜੀ ਨਹੀਂ ਮੇਰੇ ਤੋਂ ਸਹਾਇਤਾ ਨਹੀਂ ਹੈਗੀ ਇੰਨੇ ਪੜ੍ਹਾਉਣ ਜੋਗੀ।
ਤੇ ਆਪ ਤੁਸੀਂ ਕੀ ਕੰਮ ਕਾਰ ਕਰਦੇ?
ਆ ਮੈਂ ਘਰਾਂ ਦੇ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਹੋਈ ਆ।
ਵੀ ਹਾਂਜੀ ਹਾਂਜੀ, ਕੰਮ ਕਾਰ ਕਰਕੇ ਪੋਚੇ ਲਾ ਲਓ ਜਾਂ ਕੁਛ ਹੈ ਨਾ।
ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਬਿਲਕੁਲ ਜੀ। ਵੇਖੋ ਭੈਣ ਬਹੁਤ ਮਜਬੂਰ ਆ, ਤੇ ਕੀ ਹੋਣਾ ਚਾਹੀਦਾ ਪੁੱਤ, ਕੀ ਕਹਿਣਾ ਚਾਹੁੰਦੇ ਤੁਸੀਂ? ਤੁਹਾਡੇ ਪਾਪਾ ਨੂੰ ਕਿੰਨਾ ਚਿਰ ਹੋ ਗਿਆ?
ਚੌਦਾਂ ਸਾਲ ਹੋ ਗਏ ਸਾਡੇ ਪਾਪਾ ਨੂੰ।
ਚੌਦਾਂ ਸਾਲ ਹਨਾ। ਤੇ ਪੜ੍ਹਾਈ ਪੜ੍ਹਨ ਨੂੰ ਦਿਲ ਕਰਦਾ?
ਹਾਂਜੀ। ਹਾਂਜੀ, ਅੱਗੇ ਪੜ੍ਹਨ ਨੂੰ ਦਿਲ ਤੇ ਕਰਦਾ, ਪਰ ਪੈਸਿਆਂ ਦੀ ਕਮੀ ਨਾਲ ਉਹ ਵੀ ਨਹੀਂ ਪੜ੍ਹਿਆ ਜਾਣਾ ਹੁਣ। ਪਹਿਲਾਂ ਦਾਦੂ ਕਮਾਉਂਦੇ ਸੀ ਤੇ ਸਾਡੀ ਫੀਸਾਂ ਦਿੱਤੀਆਂ ਜਾਂਦੀਆਂ, ਹੁਣ ਤੇ ਉਹ ਵੀ ਨਹੀਂ ਦਿੱਤੀਆਂ ਜਾਂਦੀਆਂ।
ਹੁਣ ਦਾਦਾ ਜੀ ਵੀ ਨਹੀਂ ਕੰਮ ਤੋਂ ਬੈਠ ਗਏ ਹਨਾ।
ਹਾਂਜੀ।
ਹਾਂਜੀ, ਗੋਡੇ ਨਹੀਂ ਕੰਮ ਕਰਦੇ ਉਹਨਾਂ ਦੇ।
ਬਿਲਕੁਲ। ਫੋਨ ਨੰਬਰ ਕਿੰਨਾ ਹੈ ਪੁੱਤ?
ਇਕਿਆਸੀ ਚਾਰ ਸਤਾਹਠ ਪੈਂਹਠ ਚਾਰ ਦਸ।
ਦੁਬਾਰਾ ਫਿਰ ਦੱਸਿਓ ਜੀ।
ਇਕਿਆਸੀ ਚਾਰ ਸਤਾਹਠ ਪੈਂਹਠ ਚਾਰ ਦਸ।
ਇਹ ਪਰਿਵਾਰ ਦਾ ਨੰਬਰ ਆ। ਤੇ ਹਾਂ ਧੀਏ, ਪੜ੍ਹਨ ਨੂੰ ਦਿਲ ਕਰਦਾ?
ਹਾਂਜੀ।
ਕਿੰਨੀ ਆ, ਪਲੱਸ ਟੂ ਚ ਹੋ ਗਿਆ ਜੀ?
ਨਹੀਂ, ਪਲੱਸ ਟੂ ਹੋ ਗਈ ਹੈ।
ਹੋ ਗਈ ਆ ਹਨਾ। ਤੇ ਗਾਂਹ ਪੜ੍ਹਨ ਨੂੰ ਦਿਲ ਕਰਦਾ, ਤੇ ਕੀ ਕਾਰਨ ਆ ਜਿਹੜਾ ਹੁਣ ਪੜ੍ਹਾਈ ਛੱਡਣੀ ਪਈ?
ਉਹ ਦਾਦੂ ਦਾਦੀ ਦੇ ਬਹਿਣ ਦੇ ਕਾਰਨ ਕਿ ਪੈਸਿਆਂ ਦੀ ਕਮੀ ਆ ਗਈ ਹੁਣ, ਤਾਂ ਕਰਕੇ ਛੱਡਣੀ ਪਈ ਪੜ੍ਹਾਈ। ਹਾਂਜੀ।
ਬਿਲਕੁਲ ਜੀ, ਪੜ੍ਹਨਾ ਚਾਹੁੰਦੇ ਹਨਾ।
ਹਾਂਜੀ।
ਫੋਨ ਨੰਬਰ ਕਿੰਨਾ ਹੈ?
ਇਕਿਆਸੀ ਚਾਰ ਸਤਾਹਠ ਪੈਂਹਠ ਚਾਰ ਦਸ।
ਇਹ ਪਰਿਵਾਰ ਦਾ ਨੰਬਰ ਆ ਜੀ, ਤੁਸੀਂ ਸੰਪਰਕ ਕਰ ਸਕਦੇ ਆ। ਹਾਂਜੀ ਮਾਤਾ ਜੀ, ਤੁਹਾਡਾ ਵੀ ਚੂਕਣਾ ਦੱਸਦੇ, ਡੰਡਾ ਹੱਥ 'ਚ ਫੜਿਆ।
ਡੰਡਾ ਜੇ ਹੱਥ 'ਚ ਆ, ਤੁਰਿਆ ਨਹੀਂ ਜਾਂਦਾ ਲੱਤਾਂ ਤੋਂ।
ਅੱਛਾ ਜੀ।
ਪੱਟਾ ਲਵਾ ਲੈਨੀ ਤੇ ਮਾੜਾ ਮੋਟਾ ਤੁਰ ਪੈਣੀ, ਨਹੀਂ ਤੇ ਇਲਾਜ ਨਹੀਂ ਹੋਣ ਡਿਆ ਮੇਰਾ।
ਤੇ ਪੋਤਰੀਆਂ ਵੀ ਮਟਿਆਰਾਂ ਹੋ ਚੁੱਕੀਆਂ।
ਪੋਤਰੀਆਂ ਵੀ ਮਟਿਆਰਾਂ, ਪੋਤਰਾ ਵੀ ਹੈਂਡੀਕੈਪ ਆ।
ਹੂੰ।
ਤੇ ਇਹਨਾਂ ਦਾ ਕੋਈ ਚਾਚਾ ਨਹੀਂ, ਤਾਇਆ ਨਹੀਂ, ਕੋਈ ਲਾਗੇ ਨਹੀਂ ਲਾਉਣ ਵਾਲਾ ਹੈਗਾ।
ਹਾਂਜੀ। ਕਿੰਨਾ ਸਾਲ ਹੋ ਗਏ ਪੁੱਤ ਪੂਰੇ ਨੂੰ ਜੀ?
ਚੌਦਾਂ ਸਾਲ ਹੋ ਗਏ।
ਬੜਾ ਔਖਾ ਹੋਇਆ ਪਿਆ ਨਾ।
ਬਹੁਤ ਔਖਾ, ਜਿੰਨਾ ਚਿਰ ਹੈਗਾ ਅਸੀਂ ਕਿਸੇ ਦੇ ਗਾੜੀ ਮਿਹਨਤ ਨਹੀਂ ਕੀਤੀ, ਹੁਣ ਬਹੁਤ ਸਾਨੂੰ ਔਖਾ ਹੋਇਆ ਪਿਆ।
ਤੁਸੀਂ ਆਪ ਹੀ ਕਮਾਉਂਦੇ ਸੀ ਬਾਪੂ ਜੀ?
ਆਪ ਹੀ ਕਮਾਉਂਦੇ ਹਾਂ, ਕਮਾਉਂਦੇ ਹਾਂ, ਬੱਚਿਆਂ ਨੂੰ ਖਵਾਉਂਦੇ, ਹੁਣ ਸਾਂ ਕਾਹੇ ਜੋਗੇ ਨਹੀਂ, ਦਵਾਈ ਤੋਂ ਵੀ ਬਾਹਰ ਹੀ ਦਾ।
ਬਿਲਕੁਲ ਜੀ। ਹੁਣ ਕੀ ਮੰਗ ਕਰਦੇ ਆ ਜੀ?
ਮੰਗ ਇਹੋ ਹੀ ਆ, ਬੱਚਿਆਂ ਦਾ ਸਿਰ ਲਕਾਵਾ ਬਣ ਜੇ।
ਕਮਰਿਆਂ ਦੇ ਪੱਲੇ ਹੈ ਕੁਛ ਨਹੀਂ, ਦੇਖਣ ਨੂੰ ਕਮਰੇ ਲੱਗਦੇ ਆ ਪਰ।
ਕੁਛ ਨਹੀਂ ਕਮਰਿਆਂ ਦੇ ਪੱਲੇ, ਵੇਖਣ ਨੂੰ ਲੱਗਦੇ ਬਾਹਰੋਂ ਤੇ ਅੰਦਰੋਂ ਅਸੀਂ ਪਾਣੀ, ਜਦੋਂ ਮੀਂਹ ਆਉਂਦਾ ਸਾਡੇ ਪੋਤਰੀਆਂ ਪੋਤਰੇ ਪਾਣੀ 'ਚ ਲੱਟਦੇ ਆ।
ਹਾਂਜੀ। ਹਾਂਜੀ।
ਤੁਹਾਨੂੰ ਸਿਉਂਕ ਲੱਗੀ ਹੋਈ।
ਛੱਤਾਂ ਨੂੰ ਸਿਉਂਕ ਲੱਗੀ ਆ।
ਔਖੀ ਆਏ ਨਾ।
ਬਹੁਤ ਔਖੇ ਤੇ ਇਹ ਬੱਤੀ ਮੇਰੀ ਪੈ ਨੂੰ ਬਚਾ।
ਚਾਹੁੰਦੇ ਤੁਸੀਂ?
ਇਹੋ ਕੀਤੀ ਤਾਕੀ ਤੇ ਸਾਡੀ ਮਦਦ ਨਾ ਬਸ ਨੇ ਭਾਈ।
ਇੰਨਾ ਜੀ ਨਹੀਂ ਹੁੰਦਾ ਜਾਂਦਾ ਵੀ ਲੱਤ।
ਰੋਜੀ ਰੋਟਾ।
ਦਾ।
ਬਿਲਕੁਲ ਕੰਮ ਬਾਥਰੂਮ ਬਣ ਵਾਲੀ ਆ ਵੇਖੋ।
ਹਾਂਜੀ ਹਾਂਜੀ।
ਤੇ ਬਾਕੀ ਭੈਣ ਨੇ ਕਿਹਾ ਵੀ ਕਿਸੇ ਤੇ
ਤੇ ਗੁੱਡੇ ਡੰਬੇ ਆਪਦੇ ਕੋਠਿਆਂ ਤੇ, ਅਸੀਂ ਕੀ ਆਖ ਸਕਦੇ।
ਬਿਲਕੁਲ ਜੀ, ਬਾਥਰੂਮਾਂ ਤੇ ਛੱਤ ਤੋਂ ਬਾਅਦ ਇਸ ਪਰਿਵਾਰ ਦੀ ਪੈਸੇ ਦੇ ਦੁੱਖੋਂ ਪੜ੍ਹਾਈ, ਦੂਸਰੀ ਨੇ ਪਲੱਸ ਟੂ ਕੀਤੀ। ਨਹੀਂ ਜੀ, ਬਹੁਤ ਔਖੇ ਹਾਲਾਤ ਹੋਏ ਪਏ ਆ ਜੀ। ਬਾਕੀ ਆਹ ਦੇਖ ਸਕਦੇ ਹੋ ਤੁਸੀਂ ਕਿੰਨੇ ਡੂੰਘੇ ਡੂੰਘੇ ਕਮਰੇ ਆ ਹਨਾ, ਤੇ ਇਹਨਾਂ ਥੱਲੇ ਉਤਰੀਏ ਤਾਂ ਐਨ ਹਿਸਾਬ ਨਾਲ ਪੌੜੀ ਵਾਲਾ ਸਿਸਟਮ ਬਣਿਆ ਪਿਆ। ਸਿਲੰਡਰ ਹੈ ਨਹੀਂ ਪੈਣਾ ਕੋਈ ਨਾਲ ਕਰੇ ਕਿ ਚੁੱਲ੍ਹੇ ਤੇ ਚੱਲ ਰਿਹਾ ਕੰਮ?
ਸਿਲੰਡਰ ਤੇ ਹੈਗਾ, ਪੈਸਾ ਖਣੋ ਨਹੀਂ ਪੜਾ ਭਰਾ ਨਹੀਂ ਸਕਦੇ ਅਸੀਂ, ਭਰਾਇਆ ਨਹੀਂ ਗਿਆ।
ਅੱਛਾ, ਭਰਾਇਆ ਹੀ ਨਹੀਂ ਗਿਆ। ਆਹ ਵੇਖੋ, ਧੀ ਵਿਚਾਰੀ ਚੁੱਲ੍ਹੇ ਤੇ ਕਰ ਰਹੀ ਹੈ ਹਨਾ। ਤੇ ਫੋਨ ਨੰਬਰ ਕਿੰਨਾ ਹੈ ਜੀ?
ਇਕਿਆਸੀ ਚਾਰ ਸਤਾਹਠ ਪੈਂਹਠ ਚਾਰ ਦਸ।
ਠੀਕ ਹੈ ਜੀ, ਧੰਨਵਾਦ ਜੀ।